ਹਾਂਜੀ ਦੋਸਤੋ, ਅੱਜ ਆਪਾਂ ਬਣਾਵਾਂਗੇ ਸੌਂਫ ਦੇ ਸ਼ਰਬਤ ਦਾ ਪ੍ਰੀ ਮਿਕਸ, ਜੋ ਕਿ ਸਰੀਰ ਨੂੰ ਠੰਡਾ ਰੱਖਦਾ ਤੇ ਆਪਾਂ ਇਹਨੂੰ ਕਿਤੇ ਵੀ ਸਫ਼ਰ ਦੇ ਵਿੱਚ ਆਪਣੇ ਨਾਲ ਕੈਰੀ ਕਰ ਸਕਦੇ ਹਾਂ। ਉਹਦੇ ਲਈ ਮੈਂ ਲਈ ਧਾਗੇ ਵਾਲੀ ਮਿਸ਼ਰੀ 400 ਗ੍ਰਾਮ ਔਰ ਸੌਂਫ ਲਈ 200 ਗ੍ਰਾਮ। ਸੌਂਫ ਦੋ ਤਰ੍ਹਾਂ ਦੀ ਹੁੰਦੀ ਆ, ਮੋਟੀ ਵਾਲੀ ਔਰ ਬਰੀਕ ਵਾਲੀ, ਪਰ ਮੈਂ ਬਰੀਕ ਵਾਲੀ ਲਈ ਹੈ। ਤੇ 2 ਚਮਚ ਲਏ ਜੀ ਖਸਖਸ ਦੇ, ਜਿਹਨੂੰ ਪੋਪੀ ਸੀਡ ਬੋਲਦੇ ਆ। ਨਾਲ ਲਈਆਂ ਛੋਟੀ ਇਲਾਇਚੀ 10-12 ਤੇ 10-12 ਆਪਾਂ ਸਾਬਤ ਕਾਲੀਆਂ ਮਿਰਚਾਂ ਲਈਆਂ। ਹੁਣ ਆਪਾਂ ਜਿਹੜੇ ਹੈਗੇ ਇਹਨਾਂ ਨੂੰ ਪੀਸਣਾ ਵਾ। ਪੀਸਣ ਲਈ ਸਭ ਤੋਂ ਪਹਿਲਾਂ ਆਪਾਂ ਜਿਹੜੀ ਮਿਸ਼ਰੀ ਉਹਨੂੰ ਕੁੰਡੀ ਸੋਟੇ ਦੇ ਵਿੱਚ ਪਾ ਕੇ ਕਰਸ਼ ਕਰ ਲਾਂਗੇ। ਬਾਕੀ ਤੁਸੀਂ ਹੋਰ ਵੀ ਕੋਈ ਮੈਥਡ ਅਪਣਾ ਸਕਦੇ ਹੋ ਅਗਰ ਕੁੰਡੀ ਸੋਟਾ ਨਹੀਂ ਹੈ, ਠੀਕ ਹੈ, ਜਾਂ ਜ਼ਿਪਲੋਕ ਬੈਗ ਦੇ ਵਿੱਚ ਪਾ ਕੇ ਵੇਲਣ ਨਾਲ ਕਰਸ਼ ਕਰ ਸਕਦੇ ਹੋ। ਤੇ ਹੁਣ ਉਸ ਤੋਂ ਬਾਅਦ ਆਪਾਂ ਇਹਨੂੰ ਕਰਸ਼ ਕਰਨ ਤੋਂ ਬਾਅਦ ਇਹ ਛੋਟੇ ਪੀਸਾਂ 'ਚ ਕਰ ਲਈ। ਤੇ ਹੁਣ ਆਪਾਂ ਸੌਂਫ ਦੇ ਤਿੰਨ ਹਿੱਸੇ ਕਰ ਲਾਂਗੇ, ਤਿੰਨ ਕਰ ਲਾਂਗੇ ਮਿਸ਼ਰੀ ਦੇ। ਤੇ ਫਿਰ ਆਪਾਂ ਇੱਕ ਹਿੱਸਾ ਸੌਂਫ ਦਾ ਪਾ ਕੇ, ਇੱਕ ਮਿਸ਼ਰੀ ਦਾ ਪਾ ਕੇ, ਨਾਲ ਹੀ ਪੋਪੀ ਸੀਡਸ ਪਾ ਲਏ, ਖਸਖਸ, ਨਾਲ ਹੀ ਛੋਟੀ ਇਲਾਇਚੀ ਤੇ ਕਾਲੀਆਂ ਮਿਰਚਾਂ। ਜੇਕਰ ਆਪਾਂ ਇਕੱਲੀ ਸੌਂਫ ਪੀਸਾਂਗੇ ਤੇ ਉਹਨੇ ਪੀਸ ਨਹੀਂ ਹੋਣਾ ਚੰਗੀ ਤਰ੍ਹਾਂ, ਤਾਂ ਕਿਉਂਕਿ ਇਸੇ ਕਰਕੇ ਆਪਾਂ ਮਿਸ਼ਰੀ ਹਰ ਵਾਰੀ ਨਾਲ ਨਾਲ ਪੀਸਣੀ ਆ। ਕੁਛ ਹਿੱਸਾ ਸੌਂਫ ਦਾ ਪਾਇਆ, ਕੁਛ ਮਿਸ਼ਰੀ ਦਾ ਪਾਇਆ, ਤੇ ਕਿਉਂਕਿ ਮਿਸ਼ਰੀ ਦੇ ਨਾਲ ਫਿਰ ਸੌਂਫ ਆ ਜਿਹੜੀ ਉਹ ਵਧੀਆ ਪੀਸੀ ਜਾਂਦੀ ਆ। ਫਿਰ ਆਪਾਂ ਇਹਨੂੰ ਲਿਆ ਛਾਣ, ਤੇ ਜਿਹੜਾ ਛਾਣ ਕੇ ਬਚ ਗਿਆ ਉਹਨੂੰ ਆਪਾਂ ਦੁਬਾਰਾ ਫਿਰ ਆਪਾਂ ਜਿਹੜਾ ਹੈਗਾ ਮਿਕਸਰ ਦੇ ਵਿੱਚ ਪਾਵਾਂਗੇ ਤੇ ਨਾਲ ਹੀ ਆਪਾਂ ਹੋਰ ਸੌਂਫ ਪਾਵਾਂਗੇ ਤੇ ਮਿਸ਼ਰੀ ਪਾਵਾਂਗੇ, ਠੀਕ ਹੈ ਜੀ। ਤੇ ਇੱਦਾਂ ਹੀ ਆਪਾਂ ਮਿਸ਼ਰੀ ਪਾ ਕੇ ਨਾਲ ਥੋੜ੍ਹੀ ਥੋੜ੍ਹੀ ਤੇ ਫਿਰ ਆਪਾਂ ਇਹਨੂੰ ਸੌਂਫ ਨੂੰ ਵੀ ਚੰਗੀ ਤਰ੍ਹਾਂ ਪੀਸ ਲਾਂਗੇ। ਤੇ ਹੁਣ ਇਹ ਆਪਾਂ ਸਾਰਾ ਮਿਕਸਚਰ ਆਪਣਾ ਪੀਸ ਕੇ ਤਿਆਰ ਹੋ ਗਿਆ ਜੀ, ਠੀਕ ਹੈ ਜੀ। ਤੇ ਇਹਨੂੰ ਆਪਾਂ ਇੱਕ ਕੱਚ ਦੇ ਜਾਰ ਦੇ ਵਿੱਚ ਭਰ ਲਿਆ ਤੇ ਹੁਣ ਇਹ ਆਰਾਮ ਨਾਲ ਆਪਾਂ 3-4 ਮਹੀਨੇ ਇਹਦੇ ਨਾਲ ਆਪਣੇ ਨਿਕਲ ਜਾਣਗੇ, ਖਰਾਬ ਵੀ ਨਹੀਂ ਹੁੰਦਾ, ਚਾਹੇ ਇਹਨੂੰ ਸਫ਼ਰ ਦੇ ਵਿੱਚ ਲੈ ਜਾਓ। ਤੇ ਜੇਕਰ ਆਪਾਂ ਇਹਨਾਂ ਨੂੰ ਯੂਜ਼ ਕਰਨਾ, ਇਹਨੂੰ ਆਪਾਂ ਪਾਣੀ ਵਿੱਚ ਵੀ ਮਿਕਸ ਕਰਕੇ ਪੀ ਸਕਦੇ, ਸ਼ਰਬਤ ਬਣਾ ਕੇ, ਤੇ ਠੰਡੇ ਦੁੱਧ ਵਿੱਚ ਵੀ ਮਿਕਸ ਕਰਕੇ ਪੀ ਸਕਦੇ ਹਾਂ। ਆਹ ਦੇਖੋ ਜੀ, ਮੈਂ ਠੰਡਾ ਦੁੱਧ ਲਿਆ ਇੱਕ ਗਲਾਸ ਔਰ ਇੱਕ ਗਲਾਸ ਲਿਆ ਮੈਂ ਠੰਡਾ ਪਾਣੀ, ਤੇ 2-2 ਚਮਚ ਇਹਦੇ ਵਿੱਚ ਮਿਕਸ ਕਰਕੇ ਆਪਾਂ ਇਹਨਾਂ ਨੂੰ ਪੀ ਸਕਦੇ ਹਾਂ। ਕਿਸੇ ਟਾਈਮ ਵੀ ਸਫ਼ਰ 'ਚ ਜਾਂਦੇ ਹਾਂ ਤਾਂ ਵੀ ਠੰਡਾ ਦੁੱਧ ਲਓ ਤੇ ਮਿਕਸ ਕਰੋ, ਠੰਡਾ ਪਾਣੀ ਲਓ ਤੇ ਮਿਕਸ ਕਰੋ ਤੇ ਪੀਓ ਤੇ ਗਰਮੀ ਤੋਂ ਬਚੋ।